ਮੇਰਾ ਨਾਮ ਰਾਜੀਵ ਰਤਰਾ, ਮਹੰਤ ਪ੍ਰੇਮ ਪ੍ਰਕਾਸ਼ ਜੀ ਦਾ ਬੇਟਾ। ਇਹ ਆਪਣਾ ਅਸੀਂ ਇੱਥੋਂ ਯਾਤਰਾ ਲੈ ਕੇ ਜਾ ਰਹੇ ਹਾਂ, ਜਿਹੜੀ ਕਿ ਮਹਾਮਾਈ ਕਾਂਗੜਾ ਦੇਵੀ ਮੰਦਿਰ ਤੋਂ, ਇਸ ਮੰਦਿਰ 'ਚ ਬੈਠ ਕੇ ਹੀ ਮਾਤਾ ਰਾਣੀ ਦਾ ਹੁਕਮ ਹੋਇਆ ਸੀ ਤੇ ਉਸ ਤੋਂ ਬਾਅਦ ਅਸੀਂ 5-6 ਸਾਲ ਲਗਾਤਾਰ ਲੈ ਕੇ ਜਾਂਦੇ ਰਹੇ ਹਾਂ, ਜਿਹਦੇ 'ਚ ਮੇਰੀ ਮਦਰ, ਮੇਰੀ ਮਾਤਾ ਜੀ ਦਾ ਬਹੁਤ ਸਹਿਯੋਗ ਸੀ, ਜਿਹੜੇ ਪੂਰਾ ਆਸ਼ੀਰਵਾਦ ਔਰ ਪੂਰੀ ਸਪੋਰਟ ਕਰਦੇ ਸੀ ਕਿ ਵੀ ਇਹ ਧਰਮ ਦੇ ਕੰਮ ਨੂੰ ਚੱਲਦੇ ਰਹੋ। ਔਰ ਮੇਰੇ ਪਿਤਾ ਜੀ, ਮੇਰਾ ਪਰਿਵਾਰ ਸਾਰੇ ਸਪੋਰਟ ਕਰਦੇ ਆਏ ਤੇ ਉਹਨਾਂ ਦੀ ਡੈਥ ਤੋਂ ਬਾਅਦ ਹੁਣ ਅਸੀਂ 7 ਸਾਲ ਬਾਅਦ ਅਸੀਂ ਇਹ ਯਾਤਰਾ ਦੁਬਾਰਾ ਲੈ ਕੇ ਚੱਲੇ ਹਾਂ ਉਹਨਾਂ ਦੇ ਹੀ ਆਸ਼ੀਰਵਾਦ ਨਾਲ। ਤੇ ਜਿਹਦੇ ਵਿੱਚ ਅਸੀਂ ਚਿੰਤਪੁਰਨੀ, ਜਵਾਲਾ ਜੀ, ਕਾਂਗੜਾ ਜੀ, ਚਮੁੰਡਾ ਦੇਵੀ, ਬਗਲਾਮੁਖੀ, ਅਚਲੇਸ਼ਵਰ ਧਾਮ, ਤਿੰਨ ਬੱਸਾਂ ਤੇ ਇੱਕ ਟੈਂਪੂ ਟਰੈਵਲ, ਜਿਹੜਾ ਕਿ ਸਭ ਮਾਤਾ ਰਾਣੀ ਦੇ ਆਸ਼ੀਰਵਾਦ ਨਾਲ, ਕਿਸੇ ਕੋਲ ਕੋਈ ਖਰਚਾ ਨਹੀਂ ਲਿੱਤਾ ਜਾ ਰਿਹਾ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਸਾਰਾ ਕੁਝ ਹੋ ਰਿਹਾ।
ਤੁਹਾਡੀ ਕਿਹੜੀ ਸੁਸਾਇਟੀ ਹੈ ਜੀ?
ਸਾਡੀ ਸੁਸਾਇਟੀ ਹੈ ਮਾਂ ਕਾਂਗੜਾ ਦੇਵੀ ਸੇਵਾ ਸੁਸਾਇਟੀ।
ਤੇ ਕਿੰਨੀ ਦੇਰ ਤੋਂ ਤੁਹਾਡੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ, ਜੋ ਫ੍ਰੀ ਬੱਸ ਦੀ ਸੇਵਾ ਤੁਸੀਂ ਕਾਂਗੜਾ ਦੇਵੀ ਲੈ ਕੇ ਜਾ ਰਹੇ ਹੋ?
ਇਹ ਸੇਵਾ ਸਾਨੂੰ ਆਪਣਾ 2009 ਤੋਂ ਲੈ ਕੇ ਨਿਭਾਈ ਜਾ ਰਹੀ ਹੈ।
ਤੇ ਜਿਹੜੀ ਹੁਣ ਸੇਵਾ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ ਤੁਹਾਡੀ ਯਾਤਰਾ ਰਹੇਗੀ?
ਸਾਡੀ ਯਾਤਰਾ 20 ਤਰੀਕ ਨੂੰ ਸਵੇਰੇ 6 ਵਜੇ ਚੱਲੇਗੀ ਔਰ 21 ਤਰੀਕ ਨੂੰ ਰਾਤੀ ਵਾਪਸ ਅੰਮ੍ਰਿਤਸਰ 'ਚ ਪਹੁੰਚੇਗੀ।
ਇਹਦੇ ਵਾਸਤੇ ਕੋਈ ਭਗਤਾਂ ਵਾਸਤੇ ਕੋਈ ਫੀਸ ਵੀ ਰੱਖੀ ਗਈ ਹੈ ਕਿ ਫ੍ਰੀ ਹੈ ਜੀ?
ਨਹੀਂ ਜੀ, ਕੋਈ ਫੀਸ ਨਹੀਂ ਹੈ, ਸਿਰਫ ਉਹਨਾਂ ਦੀ ਬਲੈਸਿੰਗ, ਉਹਨਾਂ ਦਾ ਆਸ਼ੀਰਵਾਦ ਹੀ ਉਹਨਾਂ ਦੀ ਫੀਸ ਹੈ।
ਤੁਸੀਂ ਜਿਹੜੇ ਭਗਤਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਮੈਂ ਭਗਤਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਵੀ ਜਿਹੜੇ ਅਸੀਂ ਇਹ ਕਰਮ ਕਰ ਰਹੇ ਹਾਂ, ਇਹਨੂੰ ਵਧਾਓ, ਇਹਨੂੰ ਫੈਲਾਓ ਔਰ ਘਰ ਘਰ 'ਚ ਭਗਤੀ ਭਾਵ ਰਚਾਓ, ਜਿਹਦੇ ਨਾਲ ਕਿ ਇੱਕ ਦੂਸਰੇ ਨਾਲ ਪ੍ਰੇਮ ਸੁਭਾਅ ਬਣੇ, ਕੋਈ ਕਿਸੇ ਨਾਲ ਈਰਸ਼ਿਆ ਨਾ ਰੱਖੇ, ਇੱਕ ਦੂਜੇ ਨੂੰ ਲੈ ਕੇ ਚੱਲਣ, ਇੱਕ ਦੂਸਰੇ ਦਾ ਸਹਿਯੋਗ ਕਰਨ। ਜਿਸ ਤਰ੍ਹਾਂ ਕਿ ਅੱਜ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਤਾਂ ਇੱਕ ਦੂਸਰੇ ਨੂੰ ਖੋਹਣ ਦੀ, ਇੱਕ ਦੂਸਰੇ ਨਾਲ ਈਰਸ਼ਿਆ ਕਰਨ ਦੀ ਭਾਵਨਾ ਜਿਹੜੀ ਚੱਲਦੀ ਪਈ ਹੈ, ਉਹ ਖਤਮ ਹੋ ਜਾਏ ਔਰ ਪਰਿਵਾਰ ਜਿਸ ਤਰ੍ਹਾਂ ਪਹਿਲੇ ਸੰਯੁਕਤ ਸੀ, ਇਸ ਤਰ੍ਹਾਂ ਹੀ ਚੱਲਦੇ ਰਹਿਣ। ਉਹੀ ਪਰਿਵਾਰਵਾਦ ਨੂੰ ਲੈ ਕੇ ਅਸੀਂ ਇਹ ਕਰ ਰਹੇ ਕਿ ਜਿਹੜੇ ਵੀ ਚੱਲ ਰਹੇ ਆ, ਅਸੀਂ ਉਹਨਾਂ ਨੂੰ ਆਪਣੇ ਪਰਿਵਾਰ ਵਾਂਗੂ ਹੀ ਸਮਝਦੇ ਹਾਂ। ਪੂਰੇ ਉਸ ਤਰ੍ਹਾਂ ਹੀ ਖਿਆਲ ਆਪਣੇ ਬੱਚਿਆਂ ਦਾ, ਆਪਣੇ ਵੱਡਿਆਂ ਦਾ ਜਿਸ ਤਰ੍ਹਾਂ ਰੱਖਦੇ, ਉਸ ਤਰ੍ਹਾਂ ਹੀ ਉਹਨਾਂ ਦਾ ਖਿਆਲ ਰੱਖਾਂਗੇ।
ਤੇ ਅੱਗੇ ਤੋਂ ਵੀ ਤੁਹਾਡੇ ਤੋਂ ਸੇਵਾ ਨਿਭਾਈ ਜਾਏਗੀ ਜੀ?
ਬਿਲਕੁਲ ਜੀ, ਮਹਾਮਾਈ ਦਾ ਆਸ਼ੀਰਵਾਦ ਹੈ ਤੇ ਆਪਾਂ ਤਾਂ ਉਮਰ ਨਿਭਾਵਾਂਗੇ।
Thank you ਜੀ।
ਇਹ ਮੰਦਿਰ ਸਾਡਾ 500-600 ਸਾਲ ਪੁਰਾਣਾ ਮੰਦਿਰ ਹੈ, ਜਿਹਦੇ 'ਚ ਸਾਡੇ ਵੱਡੇ ਬਜ਼ੁਰਗ ਕਾਂਗੜਾ ਜੀ ਜਾ ਕੇ ਪਿੰਡੀ ਲੈ ਕੇ ਆਏ ਸੀ ਔਰ ਪੈਦਲ ਚੱਲ ਕੇ ਆਏ ਸੀ। ਔਰ ਇਹ ਪਿੰਡੀ ਰੂਪ ਮਹਾਮਾਈ ਦਾ ਸਾਕਸ਼ਾਤ ਕਾਂਗੜਾ ਦੇਵੀ ਦਾ ਰੂਪ ਹੈ, ਕਿਉਂਕਿ ਜਿਹੜੇ ਵੀ ਮਰਜ਼ੀ ਤੁਸੀਂ ਸ਼ਕਤੀਪੀਠ ਚਲੇ ਜਾਓ, ਸਮਝਣ ਵਾਲੀ ਗੱਲ ਹੋਏਗੀ, ਉੱਥੇ ਇੱਕ ਪਾਸੇ ਹਨੂਮਾਨ ਜੀ ਔਰ ਇੱਕ ਪਾਸੇ ਭੈਰੋ ਬਾਬਾ ਜੀ ਹੋਣਗੇ। ਔਰ ਇਸ ਬਾਜ਼ਾਰ ਦੇ ਵਿੱਚ ਇੱਕ ਪਾਸੇ ਡੂੰਘਾ ਹਨੂਮਾਨ ਦਾ ਮੰਦਿਰ ਔਰ ਇੱਕ ਪਾਸੇ ਲਾਲ ਭੈਰੋ ਜੀ ਔਰ ਸਾਕਸ਼ਾਤ ਬੋਹੜ ਦੇ ਥੱਲੇ ਸ਼ਿਵਾਲਾ ਵਿਰਾਜਮਾਨ ਔਰ ਇਹ ਅੰਮ੍ਰਿਤਸਰ 'ਚ ਸਾਕਸ਼ਾਤ ਸ਼ਕਤੀਪੀਠ ਹੈ।
ਅੱਜ ਅਸੀਂ ਆਪਣੇ ਪਿਤਾ ਸਮਾਨ ਪ੍ਰੇਮ ਚੰਦ ਜੀ ਰਤਰਾ ਜੀ, ਜੋ ਕਿ ਹਰ ਸਾਲ ਹੀ ਇੱਥੇ ਪ੍ਰੋਗਰਾਮ ਕਰਾਉਂਦੇ ਨੇ ਔਰ ਯਾਤਰਾ ਲੈ ਕੇ ਜਾਂਦੇ ਨੇ, ਔਰ ਕੱਲ੍ਹ ਇਹ ਯਾਤਰਾ ਲੈ ਕੇ, ਬੱਸ ਲੈ ਕੇ ਜਾ ਰਹੇ ਨੇ ਔਰ ਅੱਜ ਇਹਨਾਂ ਨੇ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਹੈ, ਜਿੱਥੇ ਤਕਰੀਬਨ ਸਾਰੇ ਲੋਕ ਹਾਜ਼ਰੀ ਲਾਉਣ ਆਏ ਆ ਔਰ ਅਸੀਂ ਵੀ ਇਹਨਾਂ ਦਾ ਆਸ਼ੀਰਵਾਦ ਲੈਣ ਆਏ ਹਾਂ ਮਹਾਮਾਈ ਦਾ, ਕਿ ਮਹਾਮਾਈ ਤਰੱਕੀਆਂ ਬਖਸ਼ੇ, ਸਾਡੇ ਸ਼ਹਿਰ ਨੂੰ ਤਰੱਕੀਆਂ ਬਖਸ਼ੇ, ਸਾਡੇ ਮੁਲਕ ਨੂੰ ਤਰੱਕੀਆਂ ਬਖਸ਼ੇ। ਔਰ ਮੈਂ ਕਹਾਂਗਾ ਵੀ ਜਿਸ ਤਰ੍ਹਾਂ ਇਹ ਪ੍ਰੋਗਰਾਮ ਕਰਾਉਂਦੇ ਆ, ਧਾਰਮਿਕ ਪ੍ਰੋਗਰਾਮ ਕਰਾਉਂਦੇ ਆ, ਇਹ ਕਰਾਉਂਦੇ ਰਹਿਣ, ਲੋਕ ਨਸ਼ੇ ਤੋਂ ਦੂਰ ਰਹਿਣ, ਤਾਂ ਕਿ ਸਾਡਾ ਸਮਾਜ ਜਿਹੜਾ ਉਹ ਨਸ਼ੇ ਤੋਂ ਬਚਿਆ ਰਹੇ ਔਰ ਚੰਗੇ ਕੰਮਾਂ 'ਚ ਸਾਥ ਦੇਵੇ। ਜੈ ਮਾਤਾ ਦੀ।
ਜੈ ਮਾਤਾ ਦੀ। ਮਤਲਬ ਬਹੁਤ ਸਮਾਂ ਤੋਂ ਹੋ ਗਿਆ, ਪ੍ਰੇਮ ਪ੍ਰਕਾਸ਼ ਜੀ, ਆਪਣਾ ਰਜੀਵ ਰਤਰਾ ਜੀ, ਸਾਰੇ ਇਹ ਜਾਂਦੇ ਹਰ ਸਾਲ ਯਾਤਰਾ ਲੈ ਕੇ ਔਰ ਸਾਨੂੰ ਕਹਿੰਦੇ ਵੀ ਰਹੇ ਆ, ਪਰ ਐਤਕੀਂ ਮਹਾਂਮਾਈ ਨੇ ਮਤਲਬ ਜਿਹੜਾ ਸਾਨੂੰ ਬੁਲਾ ਲਿਆ ਤੇ ਮੈਂ ਤੇ ਮੇਰੇ ਵੱਡੇ ਭਾਈ ਸਾਹਿਬ ਰਕੇਸ਼ ਸ਼ਰਮਾ ਜੀ, ਅਸੀਂ ਵੀ ਇਹਨਾਂ ਦੇ ਨਾਲ ਮਤਲਬ ਜਿਹੜਾ ਵਾ ਪਰਸੋਂ ਯਾਤਰਾ 'ਤੇ ਜਾ ਰਹੇ ਹਾਂ ਤੇ ਬਹੁਤ ਚੰਗਾ ਉਪਰਾਲਾ ਹੈ ਤੇ ਪਹਿਲੀ ਵਾਰ ਮੌਕਾ ਮਿਲ ਰਿਹਾ ਜਾਣ ਦਾ। ਧੰਨਵਾਦ। ਜੈ ਮਾਤਾ ਦੀ।
ਆ ਜਾਓ ਨਾਲ।
ਨਾਲ ਨਾਲ ਚੱਲਣਾ, ਝੰਡੇ ਲੈ ਕੇ ਜਾਣਾ।
ਮਹਾਮਾਈ ਤੇ ਕਿਰਪਾ ਕਰੋ।
ਆਇਆ ਦੇਖ ਸਕਦੇ ਹੋ, ਸ਼ਿਵ ਸੈਨਾ ਨੇਤਾ।